ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪੰਕਤੀ ਆਪ ਜੀ ਨੇ ਸਰਵਣ ਕੀਤੀ ਹੈ। ਹੁਕਮੀ, ਇੱਥੇ ਥੋੜ੍ਹਾ ਰੁਕਣਾ ਹੈ। ਹੋਵਨ ਆਕਾਰ, ਇੱਥੇ ਵਿਸਰਾਮ ਹੈ। ਧਿਆਨ ਰੱਖਣਾ ਹੈ, ਐੜੇ ਨੂੰ ਕੰਨਾ, ਕੱਕੇ ਨੂੰ ਕੰਨਾ ਬੋਲਣਾ ਹੈ। ਕਈ ਆਕਾਰ ਪੜ੍ਹ ਜਾਂਦੇ ਹਨ, ਐੜੇ ਦੇ ਕੰਨੇ ਨੂੰ ਛੱਡ ਜਾਂਦੇ ਹਨ, ਇਹ ਧਿਆਨ ਰੱਖਣਾ ਹੈ। ਅਤੇ ਕਹਿਆ ਪਾਠ ਹੈ, ਕਿਹਾ ਨਹੀਂ ਕਹਿਣਾ, ਕਈ ਕਿਹਾ ਪੜ੍ਹ ਜਾਂਦੇ ਹਨ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਪਦ ਦੇ ਉੱਤੇ ਹੀ ਯਮਕ ਹੈ। ਹੋਵਨ ਜੀਅ, ਇਸ ਪਾਠ ਨੂੰ ਜੀਅ ਇਸ ਤਰ੍ਹਾਂ ਪੜ੍ਹਨਾ ਹੈ, ਜੱਜੇ ਬਿਹਾਰੀ ਐੜਾ ਮੁਕਤਾ। ਕਈ ਜੀ ਇਕੱਲਾ ਕਹਿ ਜਾਂਦੇ ਹਨ, ਕਈ ਜੀਆ ਪੜ੍ਹ ਜਾਂਦੇ ਹਨ, ਉਹ ਗਲਤ ਹੈ। ਜੀਅ, ਜੀ ਨੂੰ ਲੰਮਾ ਪੜ੍ਹ ਕੇ ਤੇ ਮਗਰ ਐੜਾ ਮੁਕਤਾ ਲਗਾ ਦਿਓ, ਜੀਅ, ਇੱਥੇ ਹੀ ਵਿਸਰਾਮ ਹੈ। ਹੁਕਮ ਮਿਲੈ ਵਡਿਆਈ। ਧਿਆਨ ਰੱਖਣਾ ਹੈ, ਮੰਮਾ ਹੁਕਮ ਦਾ ਵੱਖਰਾ ਬੋਲਣਾ ਹੈ, ਮਿਲੈ ਦਾ ਵੱਖਰਾ ਬੋਲਣਾ ਹੈ। ਕਈ ਹੁਕਮ ਮਿਲੈ ਪੜ੍ਹ ਜਾਂਦੇ ਹਨ, ਸੋ ਗਲਤ ਪਾਠ ਹੈ। ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਅਹਿ। ਹੁਕਮੀ ਉੱਤਮ ਨੀਚ, ਇੱਥੇ ਵਿਸਰਾਮ ਹੈ। ਉੱਤਮ ਪਾਠ ਕੱਸ ਕੇ ਬੋਲਣਾ ਹੈ, ਅੱਧਕ ਲਗਾ ਕੇ ਉੱਤਮ। ਨੀਚ ਦੇ ਉੱਤੇ, ਪਦ ਦੇ ਉੱਤੇ ਵਿਸਰਾਮ ਹੈ। ਹੁਕਮ ਲਿਖ ਦੁਖ ਸੁਖ ਪਾਈਅਹਿ। ਇਸੇ ਤਰ੍ਹਾਂ ਪਾਈਅਹਿ ਪਾਠ ਜੋ ਹੈ, ਪਾਈ ਪੜ੍ਹ ਕੇ ਅਹਿ, ਕਈ ਪਾਈਅਹਿ ਇੱਦਾਂ ਪੜ੍ਹ ਜਾਂਦੇ ਹਨ, ਲਾਂ ਲਗਾ ਦਿੰਦੇ ਹਨ ਹਾਹੇ ਨੂੰ। ਪਾਈ ਸੰਬੰਧਕ ਕਰਕੇ ਅਹਿ, ਪਾਈਅਹਿ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਅਹਿ। ਇਕਨਾ ਪਾਠ ਇਕੱਠਾ ਹੀ ਬੋਲਣਾ ਹੈ, ਕਈ ਇੱਕ ਨਾ ਵੱਖਰਾ ਵੱਖਰਾ ਪੜ੍ਹ ਜਾਂਦੇ ਹਨ। ਅਤੇ ਬਖਸ਼ੀਸ ਪਾਠ ਪੜ੍ਹਨਾ ਹੈ, ਕਈ ਸੱਸੇ ਦੇ ਪੈਰ ਦੇ ਵਿੱਚ ਬਿੰਦੀ ਕੋਲੋਂ ਹੀ ਲਗਾ ਦਿੰਦੇ ਹਨ ਅਤੇ ਪਾਠ ਬੋਲਦੇ ਹਨ ਬਖਸ਼ੀਸ਼। ਸੋ ਧਿਆਨ ਰੱਖਣਾ ਹੈ, ਬਖਸ਼ੀਸ ਪਾਠ ਹੈ ਤੇ ਖੱਖੇ ਦੀ ਆਵਾਜ਼ ਪੂਰੀ ਆਉਣੀ ਚਾਹੀਦੀ ਹੈ ਅਤੇ ਬਖਸ਼ੀਸ ਪਾਠ ਦੇ ਉੱਤੇ ਹੀ ਵਿਸਰਾਮ ਹੈ।
ਇਸੇ ਤਰ੍ਹਾਂ ਭਵਾਈਅਹਿ, ਇਸ ਤਰ੍ਹਾਂ ਪਾਠ ਹੈ। ਨਾ ਤੇ ਹਾਹੇ ਦੇ ਦਲਾਈਆਂ ਲਾਉਣੀਆਂ ਹਨ ਕਿ ਭਵਾਈ ਇਹ, ਇਸ ਤਰ੍ਹਾਂ ਨਹੀਂ ਬੋਲਣਾ, ਅਤੇ ਨਾ ਹੀ ਭਵਾਈਅਹਿ, ਇਹਦਾ ਪਾਠ ਹੈ ਭਵਾਈਅਹਿ। ਇਸ ਤਰ੍ਹਾਂ ਇਹ ਪਾਠ ਹੈ, ਇਕੱਠਾ ਹੀ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਹੁਕਮੈ ਅੰਦਰ, ਇੱਥੇ ਯਮਕ ਹੈ, ਸਭ ਕੋ ਇੱਥੇ ਵਿਸਰਾਮ ਲਗਾਉਣਾ ਹੈ। ਬਾਹਰ ਹੁਕਮ ਨਾ ਕੋਇ। ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਨੰਨਾ ਮੁਕਤਾ ਬੋਲਣਾ ਹੈ ਨਾ। ਅਤੇ ਕੋਏ ਪਾਠ ਜੋ ਹੈ, ਇਸ ਨੂੰ ਕੱਕੇ ਨੂੰ ਹੋੜਾ ਲੰਮਾ ਬੋਲ ਕੇ ਈੜੀ ਸਿਹਾਰੀ ਬੋਲਣੀ ਹੈ, ਕੋਏ। ਕਈ ਕੋਏ ਪੜ੍ਹਦੇ ਹਨ, ਉਹ ਈੜੀ ਨੂੰ ਲਾਂ ਲੱਗ ਜਾਂਦੀ ਹੈ। ਸੁੱਧ ਪਾਠ ਹੈ ਕੋਏ। ਜਦੋਂ ਕੱਕੇ ਦੇ ਹੋੜੇ ਨੂੰ ਲੰਮਾ ਬੋਲੋਗੇ ਤੇ ਈੜੀ ਦੀ ਸਿਹਾਰੀ ਦੀ ਆਵਾਜ਼ ਆਪੇ ਹੀ ਨਿਕਲੇਗੀ। ਨਾਨਕ ਹੁਕਮੈ ਜੇ ਬੁੱਝੈ ਤਾ ਹਉਮੈ ਕਹੈ ਨਾ ਕੋਇ। ਨਾਨਕ ਪਦ ਦੇ ਉੱਤੇ ਯਮਕ ਹੈ। ਹੁਕਮੈ ਜੇ ਬੁੱਝੈ, ਬੁੱਝੈ ਪਾਠ ਕੱਸ ਕੇ ਬੋਲਣਾ ਹੈ, ਅੱਧਕ ਲਗਾ ਕੇ, ਕਿਉਂਕਿ ਇਹਦਾ ਮਤਲਬ ਅਰਥ ਹੈ ਬੁੱਝਣਾ। ਜਿਵੇਂ ਕਿਸੇ ਬੁਝਾਰਤ ਨੂੰ ਬੁੱਝਣਾ, ਕਿਸੇ ਸਵਾਲ ਨੂੰ ਬੁੱਝਣਾ, ਇਸੇ ਤਰ੍ਹਾਂ ਇਹ ਇੱਥੇ ਪਾਠ ਹੈ ਹੁਕਮ ਨੂੰ ਬੁੱਝਣਾ। ਇੱਕ ਹੁੰਦਾ ਹੈ ਪੋਲਾ ਪੜ੍ਹ ਜਾਂਦੇ ਹਨ ਬੁਝੈ, ਉਹਦਾ ਮਤਲਬ ਹੈ ਅੱਗ ਦਾ ਬੁਝਣਾ, ਪਿਆਸ ਦਾ ਬੁਝਣਾ, ਤ੍ਰਿਸ਼ਨਾ ਦਾ ਬੁਝਣਾ, ਲਾਈਟ ਦਾ ਬੁਝਣਾ, ਉਹ ਪੋਲਾ ਵਰਤਿਆ ਜਾਂਦਾ ਹੈ। ਲੇਕਿਨ ਜਦੋਂ ਕਿਸੇ ਗੱਲ ਨੂੰ ਬੁੱਝਣਾ ਹੋਵੇ, ਉੱਥੇ ਕੱਸ ਕੇ ਬੋਲਿਆ ਜਾਂਦਾ ਹੈ ਤੇ ਇੱਥੇ ਪਾਠ ਕੱਸ ਕੇ ਬੋਲਣਾ ਹੈ ਬੁੱਝੈ। ਅਤੇ ਤੱਤਾ ਪਾਠ ਹੈ ਤਾਂ ਹਉਮੈ ਕਹੈ ਨਾ ਕੋਇ। ਇਸੇ ਤਰ੍ਹਾਂ ਹਉਮੈ ਪਾਠ ਬੋਲਣਾ ਹੈ। ਕਈ ਹੋਮੈ ਪੜ੍ਹ ਜਾਂਦੇ ਹਨ, ਹਾਹੇ ਨੂੰ ਹੋੜਾ ਲਗਾ ਕੇ ਤੇ ਊੜੇ ਔਂਕੜ ਗੈਪ ਕਰ ਦਿੰਦੇ ਹਨ। ਹਉਮੈ ਕਹੈ ਨਾ ਕੋਇ। ਅਗਲੀ ਪੰਕਤੀ ਹੈ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਪਾਠ ਪੜ੍ਹਨਾ ਹੈ, ਕਈ ਗਾਵੇ ਪੜ੍ਹਦੇ ਹਨ ਬਹੁਤੇ ਆਮ, ਇੱਕ ਲਾਂ ਛੱਡ ਹੀ ਜਾਂਦੇ ਹਨ ਗਾਵੇ, ਲੇਕਿਨ ਪਾਠ ਹੈ ਗਾਵੈ ਅਤੇ ਵਿਸਰਾਮ ਹੈ ਤਾਣ ਦੇ ਉੱਤੇ। ਤਾਣ ਦੇ ਅਣਾਣੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਕਈ ਨਾਨਾ ਪੜ੍ਹਦੇ ਹਨ ਤਾਨ, ਉਹ ਗਲਤ ਪਾਠ ਹੈ। ਅਸਲ ਪਾਠ ਹੈ ਤਾਣ, ਹੋਵੈ ਕਿਸੈ ਤਾਣ। ਕਿਸੈ ਪਾਠ ਨੂੰ ਪੋਲਾ ਪੜ੍ਹਨਾ ਹੈ।
ਅਤੇ ਤਾਣ ਦਾ ਅਣਾਣਾ ਬੋਲਣਾ ਹੈ। ਗਾਵੈ ਕੋ ਦਾਤ ਜਾਣੈ ਨੀਸਾਣ, ਦਾਤ ਦੇ ਉੱਤੇ ਵਿਸਰਾਮ ਹੈ। ਕਈ ਵਿਦਵਾਨ ਸਿੰਘ ਕੋ ਦੇ ਉੱਤੇ ਲਗਾ ਦਿੰਦੇ ਹਨ, ਲੇਕਿਨ ਪ੍ਰਮੁੱਖ ਪਾਠ ਜੋ ਹੈ, ਜੋ ਮਹਾਂਪੁਰਖ ਟਕਸਾਲ ਦੇ ਵੀ ਕਰਦੇ ਰਹੇ ਹਨ ਅਤੇ ਉਹਨਾਂ ਦੀਆਂ ਆਡੀਓ ਵੀ ਨੈੱਟ ਦੇ ਉੱਤੇ ਮੌਜੂਦ ਹਨ, ਉਹਦੇ ਵਿੱਚ ਉਹਨਾਂ ਨੇ ਵੀ ਦਾਤ ਦੇ ਉੱਤੇ ਵਿਸਰਾਮ ਲਗਾਇਆ ਹੈ। ਕਿਉਂਕਿ ਕਈ ਟਕਸਾਲ ਦੇ ਸਿੰਘ ਵੀ ਕੋ ਦੇ ਉੱਤੇ ਲਾਉਂਦੇ ਹਨ, ਇਸ ਕਰਕੇ ਬੇਨਤੀ ਕੀਤੀ ਹੈ ਕਿ ਵੱਡੇ ਮਹਾਂਪੁਰਖਾਂ ਨੇ ਦਾਤ ਦੇ ਉੱਤੇ ਵਿਸਰਾਮ ਲਗਾਇਆ ਹੈ। ਗੁਰਬਾਣੀ ਪਾਠ ਦਰਪਣ ਦੇ ਵਿੱਚ ਵੀ ਦਾਤ ਦੇ ਉੱਤੇ ਹੀ ਲਿਖਿਆ ਹੈ। ਇਸ ਕਰਕੇ ਚਾਲ ਬਣਾਉਣ ਵਾਸਤੇ ਪਹਿਲੀ ਪੰਕਤੀ ਦੇ ਨਾਲ ਹੀ ਦਾਤ ਦੇ ਉੱਤੇ ਹੀ ਵਿਸਰਾਮ ਹੈ। ਗਾਵੈ ਕੋ ਦਾਤ ਜਾਣੈ ਨੀਸਾਣ, ਇਸ ਪਾਠ ਨੂੰ ਨੀਸਾਣ ਪੜ੍ਹਨਾ ਹੈ ਅਣਾਣੇ ਦੀ ਆਵਾਜ਼ ਕੱਢ ਕੇ। ਕਈ ਨਿਸ਼ਾਨ ਪੜ੍ਹ ਜਾਂਦੇ ਹਨ, ਕਈ ਨਿਸ਼ਾਨ ਕਹਿ ਦਿੰਦੇ ਹਨ, ਨੰਨਾ ਲਗਾ ਦਿੰਦੇ ਹਨ, ਲੇਕਿਨ ਨੀਸਾਣ ਹੈ। ਗਾਵੈ ਕੋ ਗੁਣ ਵਡਿਆਈਆ ਚਾਰ। ਬਾਕੀ ਦੇ ਪੰਕਤੀਆਂ ਸਾਰਿਆਂ ਦੇ ਵਿਸਰਾਮ ਕੋ ਦੇ ਉੱਤੇ ਲੱਗਣਗੇ। ਇਹ ਆਪ ਜੀ ਨੇ ਧਿਆਨ ਰੱਖਣਾ ਹੈ। ਪਹਿਲੀਆਂ ਦੋ ਪੰਕਤੀਆਂ ਦਾ ਵਿਸਰਾਮ ਤਾਣ ਅਤੇ ਦਾਤ ਦੇ ਉੱਤੇ ਆਵੇਗਾ, ਬਾਕੀ ਪੰਕਤੀਆਂ ਦਾ ਵਿਸਰਾਮ ਜੋ ਹੈ ਕੋ ਦੇ ਉੱਤੇ ਲਗਾਉਣਾ ਹੈ। ਵਡਿਆਈਆ ਪਾਠ ਹੈ, ਇਹ ਧਿਆਨ ਰੱਖਣਾ ਹੈ। ਕਈ ਬਿੰਦੀ ਲਗਾ ਕੇ ਪੜ੍ਹਦੇ ਹਨ ਵਡਿਆਈਆਂ, ਲੇਕਿਨ ਮੁੱਖ ਪਾਠ ਜੋ ਹੈ ਵਡਿਆਈਆ ਹੈ। ਬਿੰਦੀਆਂ ਦੀ ਵਰਤੋਂ ਉੱਥੇ ਕਰਨੀ ਹੈ ਜਿੱਥੇ ਦੱਸਿਆ ਜਾਵੇਗਾ। ਗਾਵੈ ਕੋ ਵਿੱਦਿਆ ਵਿਖਮ ਵਿਚਾਰ। ਇਸੇ ਤਰ੍ਹਾਂ ਕੋ ਦੇ ਉੱਤੇ ਵਿਸਰਾਮ, ਵਿੱਦਿਆ ਪਾਠ ਨੂੰ ਕੱਸ ਕੇ ਬੋਲਣਾ ਹੈ ਅਤੇ ਵਿਖਮ ਪਾਠ ਜੋ ਹੈ ਮੰਮੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਅਤੇ ਅਗਲਾ ਪਾਠ ਹੈ ਵਿਚਾਰ, ਵਾਵੇ ਦੇ ਬਿਹਾਰੀ ਲਾਉਣੀ ਹੈ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਇਸੇ ਤਰ੍ਹਾਂ ਖੇਹ ਪਾਠ ਬੋਲਣਾ ਹੈ। ਕਈ ਖੇਹ ਬੋਲ ਜਾਂਦੇ ਹਨ, ਉਹ ਹਾਹੇ ਨੂੰ ਲਾਂ ਲਗਾ ਦਿੰਦੇ ਹਨ, ਲੇਕਿਨ ਹਾਹਾ ਮੁਕਤਾ ਹੈ। ਗਾਵੈ ਕੋ ਜੀਅ ਲੈ ਫਿਰ ਦੇਹ, ਕੋ ਦੇ ਉੱਤੇ ਵਿਸਰਾਮ ਹੈ। ਜੀ ਪਾਠ ਆਪ ਜੀ ਨੇ ਸਮਝਿਆ ਹੈ। ਦੇਹ, ਇਹ ਵੀ ਖੇਹ ਦੇਹ ਇਸ ਤਰ੍ਹਾਂ ਪੜ੍ਹਨਾ ਹੈ।
ਗਾਵੈ ਕੋ ਜਾਪੈ ਦਿਸੈ ਦੂਰ, ਦਿਸੈ ਪਾਠ ਪੋਲਾ ਪੜ੍ਹਨਾ ਹੈ। ਗਾਵੈ ਕੋ ਵੇਖੈ ਹਾਦਰਾ ਹਦੂਰ, ਇਸੇ ਤਰ੍ਹਾਂ ਹੀ ਹਾਦਰਾ ਹਦੂਰ ਪੜ੍ਹਨਾ ਹੈ। ਕਈ ਹਾਦਰਾ ਪੜ੍ਹ ਜਾਂਦੇ ਹਨ, ਉਹ ਧੱਦਾ ਲਗਾ ਦਿੰਦੇ ਹਨ, ਲੇਕਿਨ ਦੱਦਾ ਹੈ, ਹਾਦਰਾ ਹਦੂਰ ਪੋਲਾ ਪਾਠ ਹੈ। ਕਥਨਾ ਕਥੀ ਨਾ ਆਵੈ ਤੋਟ। ਕਥਨਾ ਪਾਠ ਇਕੱਠਾ ਪੜ੍ਹਨਾ ਹੈ। ਕਈ ਕਥ ਨਾ ਵੱਖਰਾ ਵੱਖਰਾ ਕਰ ਜਾਂਦੇ ਹਨ ਅਤੇ ਕਥੀ ਦੇ ਉੱਤੇ ਵਿਸਰਾਮ ਹੈ। ਕਥੀ ਪੋਲਾ ਬੋਲਣਾ ਹੈ ਅਤੇ ਧਿਆਨ ਰੱਖਣਾ ਹੈ, ਤੋਟ ਪਾਠ ਪੜ੍ਹਨਾ ਹੈ ਤੱਤੇ ਦੇ ਨਾਲ, ਕਈ ਟੈਂਕੇ ਨਾਲ ਪੜ੍ਹ ਜਾਂਦੇ ਹਨ। ਕਥ ਕਥ ਕਥੀ ਕੋਟੀ ਕੋਟ ਕੋਟ। ਇਹ ਪਾਠ ਨੂੰ ਕਥ ਪੋਲਾ ਪੜ੍ਹਨਾ ਹੈ। ਕਥ ਕਥ ਕਥੀ, ਇਹ ਪਾਠ ਪੋਲੇ ਪੜ੍ਹਨੇ ਹਨ ਤੇ ਨਹੀਂ। ਕੋਟੀ ਕੋਟ ਕੋਟ, ਟੈਂਕੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਦੇਦਾ ਦੇ ਲੈਦੇ ਥੱਕ ਪਾਹੇ। ਦੇਦਾ ਦੇ, ਇੱਥੇ ਵਿਸਰਾਮ ਹੈ। ਕਈ ਸਿੰਘ ਬਿੰਦੀ ਦੇ ਨਾਲ ਵੀ ਪੜ੍ਹਦੇ ਹਨ ਦੇਂਦਾ ਦੇ, ਲੇਕਿਨ ਮੁੱਖ ਪਾਠ ਦੇਦਾ ਦੇ ਬਿੰਦੀ ਤੋਂ ਬਿਨਾਂ ਹੈ। ਲੈਦੇ ਥੱਕ ਪਾਹੇ, ਥੱਕ ਪਾਠ ਕੱਸ ਕੇ ਬੋਲਣਾ ਹੈ ਅੱਧਕ ਲਗਾ ਕੇ, ਅਤੇ ਪਾਹੇ ਇਹ ਵੀ ਪਾਠ ਪਾਹੇ ਨਹੀਂ ਕਹਿ ਦੇਣਾ, ਲਾਂ ਨਹੀਂ ਲਗਾਉਣੀ ਹਾਹੇ ਨੂੰ, ਪੱਪੇ ਦੇ ਕੰਨੇ ਨੂੰ ਲੰਮਾ ਬੋਲਣਾ ਹੈ, ਪਾਹੇ, ਹਾਹੇ ਸਿਹਾਰੀ ਇਸ ਤਰ੍ਹਾਂ ਉਚਾਰਨ ਕਰਨਾ ਹੈ। ਜੁਗਾ ਜੁਗੰਤਰ ਖਾਹੀ ਖਾਹੇ। ਜੁਗਾ ਪਾਠ ਕੱਸ ਕੇ ਬੋਲਣਾ ਹੈ, ਜੁਗੰਤਰ ਇਹ ਵੀ ਕੱਸ ਕੇ ਬੋਲਣਾ ਹੈ, ਇੱਥੇ ਹੀ ਵਿਸਰਾਮ ਹੈ। ਖਾਹੀ ਖਾਹੇ, ਖੱਖੇ ਦੇ ਕੰਨੇ ਨੂੰ ਲੰਮਾ ਬੋਲ ਕੇ ਹਾਹੇ ਸਿਹਾਰੀ, ਜਿਵੇਂ ਪਾਠ ਪੜ੍ਹਿਆ ਸੀ ਪਾਹੇ ਖਾਹੇ, ਇਸ ਤਰ੍ਹਾਂ ਇਹ ਪਾਠ ਹੈ। ਹੁਕਮੀ ਹੁਕਮ ਚੱਲਾਏ ਰਾਹੁ। ਹੁਕਮੀ ਪਦ ਦੇ ਉੱਤੇ ਵਿਸਰਾਮ ਹੈ। ਹੁਕਮ ਚੱਲਾਏ ਰਾਹੁ, ਚੱਲਾਏ ਪਾਠ ਕੱਸ ਕੇ ਬੋਲਣਾ ਹੈ। ਰਾਹੁ, ਰਾਰੇ ਦੇ ਕੰਨੇ ਨੂੰ ਲੰਮਾ ਬੋਲ ਕੇ ਹਾਹੇ ਔਂਕੜ ਹੋ, ਰਾਹੁ। ਕਈ ਰਾਹੋ ਪੜ੍ਹ ਜਾਂਦੇ ਹਨ, ਹਾਹੇ ਨੂੰ ਹੋੜਾ ਲਗਾ ਦਿੰਦੇ ਹਨ, ਉਹ ਗਲਤ ਹੈ।
ਨਾਨਕ ਵਿਗਸੈ ਵੇ ਪ੍ਰਵਾਹ। ਨਾਨਕ ਪਦ ਦੇ ਉੱਤੇ ਰੁਕ ਕੇ ਵਿਗਸੈ ਪਾਠ ਪੋਲਾ ਹੈ। ਵੇ ਪ੍ਰਵਾਹੋ, ਵੇ ਪਾਠ ਨੂੰ ਵਾਵੇ ਲਾਂ ਪ੍ਰਵਾਹੋ ਸੰਬੰਧਕ ਕਰਕੇ ਬੋਲਾਂਗੇ, ਸਹੀ ਉਚਾਰਨ ਬੋਲਿਆ ਜਾਵੇਗਾ। ਵਾਵੇ ਨੂੰ ਕੰਨਾ, ਹਾਹੇ ਔਂਕੜ ਵਾਹੋ, ਇਸ ਤਰ੍ਹਾਂ ਬੋਲਣਾ ਹੈ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਸਾਚਾ ਸਾਹਿਬ, ਇੱਥੇ ਜਮਕ ਹੈ। ਸਾਚ ਨਾਇ, ਨਾਏ ਪਾਠ ਪੜ੍ਹਨਾ ਹੈ ਨੰਨੇ ਦੇ ਕੰਨੇ ਨੂੰ ਲੰਮਾ ਬੋਲ ਕੇ। ਭਾਖਿਆ ਭਾਉ ਅਪਾਰ। ਅਗਲੀ ਪੰਕਤੀ ਹੈ, ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਆਖਹਿ ਮੰਗਹਿ, ਇਹ ਪਾਠ ਇੱਦਾਂ ਪੜ੍ਹਨੇ ਹਨ, ਆਖੇ ਮੰਗਹਿ, ਲਾਂ ਨਹੀਂ ਲਗਾਉਣੀ ਹਾਹੇ ਨੂੰ, ਇਸ ਧਿਆਨ ਰੱਖਣਾ ਹੈ। ਦੇਹ ਦੇਹ ਵੀ ਨਹੀਂ ਪੜ੍ਹਨਾ, ਦੱਦੇ ਦੇ ਲਾਂ ਨੂੰ ਲੰਮਾ ਬੋਲਣਾ ਹੈ, ਦੇਹ ਦੇਹ ਇਸ ਤਰ੍ਹਾਂ ਪੜ੍ਹਨਾ ਹੈ। ਅਤੇ ਦਾਤ ਕਰੇ ਦਾਤਾਰ, ਦੱਦੇ ਦੇ ਕੰਨੇ ਨੂੰ ਵੀ ਬੋਲਣਾ ਹੈ, ਤੱਤੇ ਦੇ ਨੂੰ ਵੀ ਬੋਲਣਾ ਹੈ। ਕਈ ਦਤਾਰ ਪੜ੍ਹ ਜਾਂਦੇ ਹਨ, ਦਾਤਾਰ ਪਾਠ ਸ਼ੁੱਧ ਹੈ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਫੇਰ ਪਾਠ ਦੇ ਉੱਤੇ ਜਮਕ ਹੈ, ਕੱਕੇ ਸਿਹਾਰੀ ਕੇ ਇੱਦਾਂ ਪੜ੍ਹਨਾ ਹੈ। ਅੱਗੇ ਪਾਠ ਕੱਸ ਕੇ ਬੋਲਣਾ ਹੈ। ਰਖੀਐ ਇੱਥੇ ਵਿਸਰਾਮ ਹੈ। ਜਿਤ ਪਾਠ ਪੋਲਾ ਹੈ, ਦਿਸੈ ਪਾਠ ਪੋਲਾ ਹੈ, ਦਰਬਾਰ ਪੜ੍ਹਨਾ ਹੈ ਬੱਬੇ ਦੇ ਨਾਲ। ਕਈ ਵਾਵਾ ਲਾ ਜਾਂਦੇ ਹਨ ਦਰਬਾਰ, ਜਿੱਥੇ ਬੱਬਾ ਹੈ ਉੱਥੇ ਬੱਬੇ ਦੀ ਆਵਾਜ਼ ਹੀ ਕੱਢਣੀ ਹੈ। ਮੁਹਾਉ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਮੁਹਾਉ ਪਾਠ ਜੋ ਹੈ, ਬਹੁ ਗਿਣਤੀ ਦੇ ਵਿੱਚ ਇਸ ਪਾਠ ਨੂੰ ਗਲਤ ਬੋਲਿਆ ਜਾਂਦਾ ਹੈ। ਕਈ ਮੋਹ ਪੜ੍ਹਦੇ ਹਨ, ਕਈ ਮੋਹੋਂ ਕਹਿ ਜਾਂਦੇ ਹਨ। ਸਹੀ ਉਚਾਰਨ ਹੈ ਮੰਮੇ ਦੇ ਥੱਲੇ ਔਂਕੜ ਬੋਲ ਕੇ ਹਾਹੇ ਕਨੌੜਾ ਬੋਲਣਾ ਹੈ, ਹਾਓ, ਮੁਹਾਓ।
ਸਮਝਣ ਦੇ ਲਈ ਜੋ ਅੰਗਰੇਜ਼ੀ ਨੂੰ ਜਾਣਦੇ ਹਨ, ਉਹਨਾਂ ਨੂੰ ਜ਼ਿਆਦਾਤਰ ਇਸ ਸਮਝਣ ਦੇ ਵਿੱਚ ਮੁਸ਼ਕਲ ਆਉਂਦੀ ਹੈ। HOW ਨੂੰ ਬੋਲ ਕੇ ਹਾਹੇ ਕਨੌੜੇ ਦੀ ਆਵਾਜ਼ ਕੱਢ ਸਕਦੇ ਹਨ। ਹਾਓ ਪਾਠ ਪੜ੍ਹਨਾ ਹੈ। ਮੁਹਾਓ ਪੱਕੇ ਸਿਹਾਰੀ ਕੇ ਬੋਲਣ ਬੋਲੀਐ, ਇੱਥੇ ਵਿਸਰਾਮ ਹੈ। ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਜੋ ਪਾਠ ਹੈ, ਆਮ ਹੀ ਅੰਮ੍ਰਿਤ ਇੱਦਾਂ ਪੜ੍ਹ ਜਾਂਦੇ ਹਨ, ਲੇਕਿਨ ਮੰਮੇ ਦੇ ਪੈਰ ਦੇ ਵਿੱਚ ਰਾਰਾ ਹੈ, ਇਹਨੂੰ ਸਿਹਾਰੀ ਬੋਲਣੀ ਹੈ। ਅੰਮ੍ਰਿਤ ਰਿਤ ਪਾਠ ਪੋਲਾ ਬੋਲਣਾ ਹੈ। ਐੜੇ ਦੇ ਉੱਤੇ ਟਿੱਪੀ ਦੀ ਆਵਾਜ਼ ਆਉਣੀ ਚਾਹੀਦੀ ਹੈ। ਅੰਮ੍ਰਿਤ ਵੇਲਾ ਪਾਠ ਪੋਲਾ ਬੋਲਣਾ ਹੈ, ਵੇਲਾ ਨਹੀਂ ਕਹਿਣਾ। ਅੰਮ੍ਰਿਤ ਵੇਲਾ ਸੱਚ ਨਾਉ, ਇੱਥੇ ਵਿਸਰਾਮ ਹੈ ਅਤੇ ਵਡਿਆਈ ਵਿਚਾਰ, ਵਾਵੇ ਦੇ ਬਿਹਾਰੀ ਬੋਲਣੀ ਹੈ। ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਕੱਪੜਾ ਪਾਠ ਦੇ ਉੱਤੇ ਵਿਸਰਾਮ ਹੈ ਅਤੇ ਮੋਖ ਦਵਾਰ ਪਾਠ ਸੰਬੰਧਕ ਇਕੱਠਾ ਹੀ ਬੋਲਣਾ ਹੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਏਵੈ ਪਾਠ ਪੜ੍ਹਨਾ ਹੈ। ਕਈ ਏਵੈਂ ਪੜ੍ਹ ਜਾਂਦੇ ਹਨ, ਕਈ ਐਵੇਂ ਪੜ੍ਹ ਜਾਂਦੇ ਹਨ। ਪਾਠ ਹੈ ਏਵੈ, ਏਵੈ ਪਾਠ ਪੜ੍ਹਨਾ ਹੈ ਅਤੇ ਜਾਣੀਆਂ ਦੇ ਉੱਤੇ ਵਿਸਰਾਮ ਹੈ। ਸੱਚਿਆਰ ਪਾਠ ਇਹ ਵੀ ਕੱਸ ਕੇ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।